ਆ ਦੇਖੋ ਜੀ, ਸਾਰੀ ਕਿਚਨ ਜਿੰਨੀ ਵੀ ਹੈਗੀ ਆ ਸਿਉਂਕ ਸਲਾਬ ਤੋਂ ਰਹਿਤ ਆ ਇਹ। ਸਿਉਂਕ ਤੋਂ ਰਹਿਤ ਆ, ਇਹ 'ਚ ਬੈਟਰੀ ਬੂਟਰੀ ਸਾਰਾ ਕੁਛ A to Z ਜਿੰਨਾ ਵੀ ਪਿਆ ਵਾ, ਸਾਰਾ ਫੈਂਸੀ ਪਿਆ ਵਾ। ਕਿਚਨ ਸਾਡੇ ਕੋਲ ਜਿਹੇ ਜਿਹੀ ਮਰਜ਼ੀ ਤਿਆਰ ਕਰਵਾ ਲਓ, ਸਾਰੇ ਮਾਡਲ ਬਣਦੇ ਆ ਸਾਡੇ ਕੋਲ। ਸਸਤੇ ਵੀ ਹੈਗੇ ਆ, ਮਹਿੰਗੇ ਵੀ ਹੈਗੇ ਆ। ਕਲਰ ਜਿਹੜਾ ਮਰਜ਼ੀ ਲਵਾ ਲਓ ਸਾਥੋਂ। ਕਿਚਨ ਦਾ ਕੰਮ ਜਿੰਨਾ ਵੀ ਹੋਇਆ ਵਾ ਸਿਉਂਕ ਤੋਂ ਰਹਿਤ ਹੋਇਆ ਵਾ ਸਾਰਾ। ਇਹਦੇ ਵਿੱਚ ਕਰੋਕਰੀ ਬਾਰੀ ਆ ਗਈ ਇਹਦੇ ਵਿੱਚ। A to Z ਜਿੰਨਾ ਵੀ ਕੰਮ ਆ ਸਾਰਾ ਪੂਰਾ ਸਿਉਂਕ ਤੋਂ ਰਹਿਤ ਆ ਕੰਮ। ਭਾਵੇਂ ਦਰਾਜ ਇਹਦੇ ਪਾਣੀ ਨਾਲ ਭਰੀ ਜਾਓ, ਪਾਣੀ ਨਾਲ ਸਾਫ਼ ਕਰੀ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹਦੇ ਨਾਲ ਦੀ ਕਿਚਨ ਬਣਾਉਣ ਲਈ ਸੰਪਰਕ ਜ਼ਰੂਰ ਕਰੋ, ਗਿੱਲ ਐਲੂਮੀਨੀਅਮ ਵਰਕਸ ਭਦੌੜ। ਕਿਚਨ ਦੇ ਕਲਰ ਜਿਹੜੇ ਮਰਜ਼ੀ ਲਵਾ ਲਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ।